ਅੱਖਾਂ ਅੰਦਰ ਵੜੀਆਂ ਨੇ, ਫਿਕਰਾਂ ਅੰਦਰ ਛੜੀਆਂ ਨੇ। ਅੱਖਾਂ ਅੰਦਰ ਵੜੀਆਂ ਨੇ, ਫਿਕਰਾਂ ਅੰਦਰ ਛੜੀਆਂ ਨੇ। ਸਿਰ ਪਈਆਂ ਬਣੀਆਂ ਨੇ, ਕੀ ਦੱਸਾਂ ਹੋਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ, ਨਹੀਂ ਹਾਂ ਕੰਮ ਚੋਰ ਯਾਰੋ। ਠੱਗੀ ਸਾਥੋਂ ਮਾਰ ਨਾ ਹੁੰਦੀ, ਦੁਨੀਆ ਸਾਰੀ ਚਾਰ ਨਾ ਹੁੰਦੀ। ਮਾੜੀ ਸਾਥੋਂ ਕਾਰ ਨਾ ਹੁੰਦੀ, ਮਾੜੀ ਸਾਥੋਂ ਕਾਰ ਨਾ ਹੁੰਦੀ। ਕੀ ਕਰਾਂ ਦੱਸ ਗੌਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ। ਕੋਲ ਕਿਤਾਬਾਂ ਮੇਰੇ ਨੇ, ਲੈ ਗਏ ਯਾਰ ਬਥੇਰੇ ਨੇ। ਕੋਲ ਕਿਤਾਬਾਂ ਮੇਰੇ ਨੇ, ਲੈ ਗਏ ਯਾਰ ਬਥੇਰੇ ਨੇ। ਕਰਦੇ ਦੂਰ ਹਨੇਰੇ ਨੇ, ਕਰਦੇ ਦੂਰ ਹਨੇਰੇ ਨੇ। ਆਸ ਦੀ ਲਿਸ਼ਕੋਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ। ਆਏ ਗਾਹਕ ਤਾਂ ਗੱਲ ਚੰਗੀ, ਨਾ ਆਏ ਤਾਂ ਸਹਿੰਦੀ ਤੰਗੀ। ਆਏ ਗਾਹਕ ਤਾਂ ਗੱਲ ਚੰਗੀ, ਨਾ ਆਏ ਤਾਂ ਸਹੀਏ ਤੰਗੀ। ਨਾ ਉਧਾਰ ਕਿਸੇ ਤੋਂ ਮੰਗੀ, ਨਾ ਉਧਾਰ ਕਿਸੇ ਤੋਂ ਮੰਗੀ, ਨਾ ਮੰਗਿਆ ਕੁਝ ਹੋਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ, ਨਹੀਂ ਹਾਂ ਕੰਮ ਚੋਰ ਯਾਰੋ। ਲੈਣਾ ਚਾਹਾਂ ਲੈਪਟਾਪ ਕੋਈ, ਲੈਣਾ ਚਾਹਾਂ ਲੈਪਟਾਪ ਕੋਈ, ਨਾ ਚਾਹਾਂ ਦਿਨ ਸਾਰਾ ਰੋਈ, ਨਾ ਚਾਹਾਂ ਸਾਰਾ ਦਿਨ ਰੋਈ। ਕਰ ਮਿਹਨਤ ਪਾ ਲਾਂ ਸੋਈ, ਕਰ ਮਿਹਨਤ ਪਾ ਲਾਂ ਸੋਈ। ਸੰਗਰੂਰ ਵੀ ਚਾਹੇ ਨਾ ਕਰਨਾ ਬੋਰ ਯਾਰੋ, ਸੰਗਰੂਰ ਵੀ ਚਾਹੇ ਨਾ ਕਰਨਾ ਬੋਰ ਯਾਰੋ। ਜਿੰਨਾ ਹੁੰਦਾ ਕਰਦਾ ਹਾਂ, ਨਹੀਂ ਹਾਂ ਕੰਮ ਚੋਰ ਯਾਰੋ, ਨਹੀਂ ਹਾਂ ਕੰਮ ਚੋਰ ਯਾਰੋ।